ਅਕਾਲ ਤਖਤ ਸਾਹਿਬ ਤੇ ਜਦੋਂ ਪੇਸ਼ ਹੋਏ ਸੀ ਤਾਂ ਉਦੋਂ ਜਿਹੜੇ ਹੈ ਉਹ ਸਾਰੇ ਜਿਹੜੇ ਜ਼ੁਲਮ ਜੋ ਉਹਨਾਂ ਤੇ ਦੋਸ਼ ਲੱਗੇ ਸੀ ਬਾਦਲ ਪਰਿਵਾਰ ਦੇ ਉੱਪਰ, ਉਹਨਾਂ ਨੇ ਸਾਰੇ ਐਕਸੈਪਟ ਕੀਤੇ ਹੈ। ਤਾਂ ਬਾਅਦ ਦੇ ਵਿੱਚ ਮੀਡੀਆ ਦੇ ਸਾਹਮਣੇ ਆ ਕੇ ਇਹ ਗੱਲ ਕਹਿਣੀ ਕਿ ਅਸੀਂ ਜੋ ਦੋਸ਼ ਨਹੀਂ ਵੀ ਕੀਤੇ ਜਾਂ ਜੋ ਜ਼ੁਲਮ ਨਹੀਂ ਵੀ ਕੀਤੇ, ਉਹ ਵੀ ਅਸੀਂ ਕਬੂਲੇ ਨੇ।
ਦੇਖੋ, ਅਕਾਲ ਤਖਤ ਸਾਡੇ ਸਿੱਖਾਂ ਦੀ ਮਹਾਨ, ਇੱਕ ਮਹਾਨ ਤਖਤ ਹੈ। ਜੀ। ਇਸ ਤਖਤ ਦੇ ਉੱਤੇ ਇੱਕ ਐਡੀ ਵੱਡੀ ਮਹਾਨ ਹਸਤੀ, ਜਿਨ੍ਹਾਂ ਦਾ ਪਿਤਾ ਪੰਜ ਵਾਰੀ ਸੀਐਮ ਰਿਹਾ ਹੋਵੇ, ਤੇ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਉਸੇ ਪੰਥ ਨੂੰ ਚਲਾਉਣ ਵਾਲਾ ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ, ਉਹ ਨਿਮਾਣੇ ਜਿਹੇ ਬਣ ਕੇ ਉੱਥੇ ਉਹਨਾਂ ਨੇ ਹੱਥ ਜੋੜ ਕੇ ਇੱਕ ਫ੍ਰੈਕਚਰ ਹੋਈ ਲੱਤ ਦੇ ਨਾਲ ਔਖੇ ਸੌਖੇ ਖੜ ਕੇ ਜੋ ਜਥੇਦਾਰਾਂ ਨੇ ਹੁਕਮ ਕੀਤਾ, ਪ੍ਰਵਾਨ ਕੀਤਾ। ਜੀ। ਦੇਖੋ, ਅਕਾਲ ਤਖਤ ਤੇ ਕੋਈ ਵੀ ਆ ਗਿਆ, ਜੇ ਗਲਤੀ ਕੀਤੀ ਨਹੀਂ ਕੀਤੀ, ਜੇ ਉੱਥੇ ਆ ਗਿਆ ਤਾਂ ਬਖਸ਼ਿਆ ਗਿਆ। ਜੀ। ਅਕਾਲ ਤਖਤ ਸਾਡੇ ਗੁਰੂਆਂ ਦਾ ਘਰ ਤਾਂ ਬਖਸ਼ਣ ਵਾਲਾ ਹੈ। ਉਹਨਾਂ ਨੇ ਸਾਰਾ ਕੁਝ ਆਪਦੀ ਝੋਲੀ 'ਚ ਪਵਾ ਲਿਆ। ਉਹ ਕਿਹਦੇ ਪਿੱਛੇ? ਪਾਰਟੀ ਪਿੱਛੇ। ਜੀ। ਇੱਕ ਸਿੱਖ ਕਦੇ ਨਹੀਂ ਚਾਹੇਗਾ ਬੇਅਦਬੀ ਹੋਏ। ਇੱਕ ਸਿੱਖ ਕਦੇ ਵੀ ਨਹੀਂ ਚਾਹੇਗਾ ਗੁਰੂ ਘਰਾਂ ਨੂੰ ਮੰਨਣਾ ਵੀ ਮੈਂ ਕਿਸੇ ਤੇ ਗੋਲੀਆਂ ਮਾਰਾਂ। ਜੀ। ਇਹ ਤਾਂ ਰਾਜਨੀਤੀ ਸੀ, ਇੰਟੈਲੀਜੈਂਸ ਸੀ, ਉਹਨਾਂ ਕਰਾ ਕੇ ਤੇ ਸਾਰਾ ਕੁਝ ਅਕਾਲੀ ਦਲ ਨੂੰ ਬਦਨਾਮ ਕਰਕੇ ਸਰਕਾਰਾਂ ਬਣਾ ਲਈਆਂ ਦੋ ਵਾਰ। ਤੇ ਉਸ ਤੋਂ ਬਾਅਦ ਕੀ ਫਿਰ ਇਹਨਾਂ ਨੇ ਸਰਕਾਰਾਂ ਨੇ ਤੇ ਦੋਸ਼ ਤੈਅ ਕਰਕੇ ਕੋਈ ਸਜ਼ਾ ਦੇਤੀ? ਦੱਸੋ, ਕੋਈ ਠੋਕ ਕੇ ਅੰਦਰ ਠੋਕ ਦਿੰਦੇ ਫਿਰ?
ਨਹੀਂ, ਤੁਸੀਂ